ਤੇ Air India ਦੀ ਇੱਕ ਹੋਰ ਹੋਰ ਉਡਾਨ ਰੱਦ ਹੋਈ ਹੈ। ਅੰਮ੍ਰਿਤਸਰ ਲੰਡਨ A I ਇੱਕ ਸੌ ਉਣਸਠ ਫਲਾਈਟ ਨੂੰ ਰੱਦ ਕੀਤਾ ਗਿਆ ਹੈ। ਅਠਾਰਾਂ ਜੂਨ ਨੂੰ ਇਸ ਫਲਾਈਟ ਨੇ ਜਾਣਾ ਸੀ। ਲੰਡਨ ਅੰਮ੍ਰਿਤਸਰ ਦੀ A I ਇੱਕ ਸੌ ਸੱਤਰ ਉਡਾਨ ਵੀ ਕੈਂਸਲ ਕਰ ਦਿੱਤੀ ਗਈ, ਜੋ ਅੱਜ ਲੰਡਨ ਤੋਂ ਰਵਾਨਾ ਹੋਣੀ ਸੀ ਅੰਮ੍ਰਿਤਸਰ ਦੇ ਲਈ। ਸੋ Air India ਦੀਆਂ ਦੋ ਉਡਾਨਾਂ, ਦੋ ਦਿਨਾਂ ਦੇ ਵਿੱਚ ਛੇ ਉਡਾਨਾਂ ਜਿਹੜੀਆਂ ਨੇ ਉਹ ਰੱਦ ਹੋ ਚੁੱਕੀਆਂ ਨੇ। ਇਹ A I ਇੱਕ ਸੌ ਉਣਸਠ ਤੇ A I ਇੱਕ ਸੌ ਸੱਤਰ, ਲੰਡਨ ਤੋਂ ਅੰਮ੍ਰਿਤਸਰ ਸਿੱਧੀ ਉਡਾਨ ਜਾਂਦੀ ਹੈ Air India ਦੀ, ਉਸ ਉਡਾਨ ਨੂੰ ਰੱਦ ਕਰ ਦਿੱਤਾ ਗਿਆ ਹੈ। ਕੱਲ ਅਠਾਰਾਂ ਜੂਨ ਵਾਲੀ ਜਿਹੜੀ ਜਾਣੀ ਹੈ ਉਸ ਨੂੰ ਰੱਦ ਕਰ ਦਿੱਤਾ ਗਿਆ। ਜਿਹੜੀ ਲੰਡਨ ਤੋਂ ਅੰਮ੍ਰਿਤਸਰ ਆਉਣੀ ਸੀ A I ਇੱਕ ਸੌ ਸੱਤਰ, ਉਸ ਨੂੰ ਵੀ ਰੱਦ ਕਰ ਦਿੱਤਾ ਗਿਆ ਹੈ। ਹਾਲਾਂਕਿ ਵਜ੍ਹਾ ਸਾਫ਼ ਨਹੀਂ ਹੈ ਕਿ ਇਸ ਦੇ ਵਿੱਚ ਕੀ ਸਮੱਸਿਆ ਹੈ, ਕਿਉਂ ਇਹਨਾਂ ਫਲਾਈਟਾਂ ਨੂੰ ਰੱਦ ਕੀਤਾ ਗਿਆ ਹੈ, ਪਰ ਪਿਛਲੇ ਦੋ ਦਿਨਾਂ ਦੇ ਵਿੱਚ ਛੇ ਫਲਾਈਟਾਂ Air India ਦੀਆਂ ਜਿਹੜੀਆਂ ਨੇ ਉਹ ਛੇ ਉਡਾਨਾਂ ਰੱਦ ਹੋ ਚੁੱਕੀਆਂ ਨੇ। ਸੋ ਅੰਮ੍ਰਿਤਸਰ ਤੋਂ ਪੰਜਾਬ ਦੇ ਉਹਨਾਂ ਲੋਕਾਂ ਨਾਲ ਜੁੜੀ ਇਹ ਖਬਰ ਬਹੁਤ ਇੰਪੋਰਟੈਂਟ ਹੈ ਜਿਨ੍ਹਾਂ ਲੋਕਾਂ ਨੇ ਲੰਡਨ ਫਲਾਈ ਕਰਨਾ ਸੀ, ਜਿਨ੍ਹਾਂ ਦੀਆਂ ਟਿਕਟਾਂ ਬੁੱਕ ਸੀ। ਪੰਜਾਬ ਤੋਂ ਵੱਡੀ ਗਿਣਤੀ 'ਚ ਪੰਜਾਬੀ ਜਿਹੜੇ ਨੇ, ਜਿਹੜੇ ਉੱਥੇ ਰਹਿੰਦੇ ਨੇ, ਆਉਣ ਜਾਣ ਕਰਦੇ ਨੇ, ਜਿਨ੍ਹਾਂ ਦੇ ਰਿਸ਼ਤੇਦਾਰ ਸਕੇ ਸੰਬੰਧੀ ਨੇ, ਉਹਨਾਂ ਦੇ ਲਈ ਇਹ ਖਬਰ ਬੇਹੱਦ ਮਹੱਤਵਪੂਰਨ ਹੈ ਕਿ ਕੱਲ ਕੱਲ ਜਿਹੜੀ ਫਲਾਈਟ ਸੀ ਲੰਡਨ ਜਾਣ ਵਾਲੀ, ਉਸ ਫਲਾਈਟ ਨੂੰ ਰੱਦ ਕਰ ਦਿੱਤਾ ਗਿਆ ਹੈ। ਰਾਜੀਵ ਸ਼ਰਮਾ ਮੇਰੇ ਸਹਿਯੋਗੀ ਜੁੜੇ ਨੇ ਅੰਮ੍ਰਿਤਸਰ ਤੋਂ ਹੋਰ ਜਾਣਕਾਰੀ ਦੇ ਲਈ। ਰਾਜੀਵ, ਕੋਈ ਵਜ੍ਹਾ ਦੱਸੀ ਗਈ ਹੈ ਕਿਉਂ ਰੱਦ ਕੀਤੀ ਹੈ?
ਬਿਲਕੁਲ ਵਿਜੇ, ਵਜ੍ਹਾ ਜਿਹੜੀ ਹੈ ਉਹੀ ਜਾਣਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਜਦੋਂ ਤੋਂ ਅਹਿਮਦਾਬਾਦ ਦੇ ਵਿੱਚ Air India ਦੀ ਜਿਹੜੀ ਫਲਾਈਟ ਹੈ ਜੋ ਕਿ ਕ੍ਰੈਸ਼ ਹੋਇਆ ਸੀ ਪਲੇਨ, ਉਸ ਤੋਂ ਬਾਅਦ ਲਗਾਤਾਰ Air India ਦੀਆਂ ਜਿਹੜੀਆਂ ਫਲਾਈਟਸ ਨੇ ਉਹ ਕੈਂਸਲ ਕੀਤੇ ਜਾਣ ਦੀਆਂ ਚਰਚਾਵਾਂ ਨੇ। ਪਰ ਇਸ ਦੇ ਪਿੱਛੇ Air India ਵੱਲੋਂ ਟੈਕਨੀਕਲ ਰੀਜ਼ਨ ਜਿਹੜਾ ਉਹ ਦੱਸਿਆ ਜਾ ਰਿਹਾ, ਔਰ ਖੁੱਲ੍ਹ ਕੇ ਜੇਕਰ ਅਸੀਂ ਟਵੀਟ ਦੀ ਵੀ ਗੱਲ ਕਰੀਏ ਤਾਂ ਉਸ ਦੇ ਵਿੱਚ ਇਹ ਕਾਰਨ ਨਹੀਂ ਦੱਸਿਆ ਗਿਆ ਕਿ ਆਖਿਰਕਾਰ ਇਹ ਜਿੰਨੀਆਂ ਵੀ ਫਲਾਈਟਾਂ ਨੇ ਉਹਨਾਂ ਨੂੰ ਕੈਂਸਲ ਕਰਨ ਦੇ ਪਿੱਛੇ ਵਜ੍ਹਾ ਕੀ ਹੈ। ਪਰ ਇਹ ਜ਼ਰੂਰ ਕਿਹਾ ਗਿਆ ਕਿ ਜਿੰਨੇ ਵੀ ਯਾਤਰੀ ਨੇ ਜਿਨ੍ਹਾਂ ਦੀਆਂ ਟਿਕਟਾਂ ਬੁੱਕ ਹੋਈਆਂ ਸੀ ਉਹ ਜਲਦ ਦੁਬਾਰਾ ਉਹਨਾਂ ਦੀ ਜਿਹੜੀ ਰੀਬੁਕਿੰਗ ਹੈ ਜਾਂ ਉਹਨਾਂ ਨੂੰ ਜੇਕਰ ਉਹਨਾਂ ਦੇ ਪੈਸੇ ਜੇਕਰ ਵਾਪਸ ਕਰਨੇ ਆ ਤਾਂ ਉਹਦੇ ਲਈ Air India ਤਿਆਰ ਹੈ। ਪਰ ਜਿਸ ਤਰੀਕੇ ਦੇ ਨਾਲ ਅੰਮ੍ਰਿਤਸਰ ਤੋਂ ਲੰਡਨ ਜਾਣ ਵਾਲੀ ਜਿਹੜੀ ਫਲਾਈਟ ਹੈ, ਹਾਲਾਂਕਿ ਜਿਹੜੀ ਅੰਮ੍ਰਿਤਸਰ ਤੋਂ ਇਹ ਬਰਮਿੰਘਮ ਜੋ ਹੈ ਜਾਂਦੀ ਹੈ ਫਲਾਈਟ, ਤਾਂ ਪਰਸੋਂ ਵੀ ਇੱਕ ਫਲਾਈਟ ਜਿਹੜੀ ਹੈ ਉਹ ਇਸੇ ਤਰੀਕੇ ਦੇ ਨਾਲ ਉਸਨੂੰ ਕੈਂਸਲ ਕਰ ਦਿੱਤਾ ਗਿਆ ਸੀ। ਔਰ ਜਿਹੜੇ ਯਾਤਰੀ ਨੇ, ਕਿਉਂਕਿ ਜਿਸ ਤਰ੍ਹਾਂ ਤੁਸੀਂ ਵੀ ਜ਼ਿਕਰ ਕੀਤਾ ਕਿ ਪੰਜਾਬ ਦਾ ਇੱਕ ਬਹੁਤ ਵੱਡਾ ਤਬਕਾ ਜਾਂ ਬਹੁਤ ਵੱਡਾ ਹਿੱਸਾ ਐਸਾ ਹੈ ਜਿਹੜਾ ਕਿ ਵਿਦੇਸ਼ਾਂ ਦੇ ਵਿੱਚ ਰਹਿੰਦਾ, ਤਾਂ ਉਹਨਾਂ ਦੇ ਲਈ ਅੰਮ੍ਰਿਤਸਰ ਦਾ ਜਿਹੜਾ ਹਵਾਈ ਅੱਡਾ, ਕਿਉਂਕਿ ਦਿੱਲੀ ਜਾਣ ਦੀ ਬਜਾਏ ਉਹਨਾਂ ਨੂੰ ਅੰਮ੍ਰਿਤਸਰ ਤੋਂ ਫਲਾਈਟ ਲੈਣ ਦੇ ਵਿੱਚ ਜਿਹੜੀ ਸੌਖ ਹੈ, ਉਹਨਾਂ ਦੇ ਪੈਸੇ ਵੀ ਬਚਦੇ ਨੇ, ਸਮਾਂ ਵੀ ਬਚਦਾ ਹੈ। ਪਰ ਇੱਕਦਮ ਜਿਸ ਤਰੀਕੇ ਦੇ ਨਾਲ ਇਹਨਾਂ ਉਡਾਨਾਂ ਨੂੰ ਜੋ ਹੈ ਰੱਦ ਕਰਨ ਦਾ ਇੱਕ ਟਵੀਟ ਕਰ ਦਿੱਤਾ ਗਿਆ, ਤਾਂ ਲੋਕ ਕਿਤੇ ਨਾ ਕਿਤੇ ਇਸ ਚੀਜ਼ ਤੋਂ ਪਰੇਸ਼ਾਨ ਜ਼ਰੂਰ ਹੋ ਰਹੇ ਨੇ ਔਰ ਹਰ ਕੋਈ ਇਹ ਜਾਣਨਾ ਚਾਹੁੰਦਾ ਹੈ ਕਿ ਇਸ ਦੇ ਪਿੱਛੇ ਵਜ੍ਹਾ ਕੀ ਹੈ। ਪਰ ਉਸ ਵਜ੍ਹਾ ਨੂੰ ਸਪਸ਼ਟ ਤੌਰ ਤੇ ਨਹੀਂ ਦੱਸਿਆ ਜਾ ਰਿਹਾ। ਪਰ ਜਿਹੜੇ ਅਸੀਂ ਸੂਤਰ ਨੇ ਜਾਂ ਫਿਰ ਹਵਾਈ ਅੱਡੇ ਦੇ ਨਾਲ ਸੰਬੰਧਿਤ ਜਿਹੜੇ ਲੋਕ ਨੇ, ਤਾਂ ਉਹਨਾਂ ਦਾ ਕਹਿਣਾ ਹੈ ਕਿ ਇਹ Air India ਦੇ ਵੱਲੋਂ ਇਸ ਦੇ ਪਿੱਛੇ ਜਿਹੜੀ ਵਜ੍ਹਾ ਹੈ ਉਹ ਟੈਕਨੀਕਲ ਕਾਰਨ ਜਿਹੜੇ ਨੇ ਉਹ ਦੱਸੇ ਜਾ ਰਹੇ ਨੇ, ਤਕਨੀਕੀ ਜਿਹੜੀ ਵਜ੍ਹਾ ਹੈ ਉਹ ਦੱਸੀ ਜਾ ਰਹੀ ਹੈ। ਦੂਸਰੇ ਪਾਸੇ ਜੇਕਰ ਵਿਜੇ ਅਸੀਂ ਝਾਤ ਪਾਈਏ, ਅਹਿਮਦਾਬਾਦ ਦੇ ਵਿੱਚ ਜਿਹੜਾ ਹਾਦਸਾ ਹੋਇਆ ਤਾਂ ਉਸ ਤੋਂ ਬਾਅਦ ਲਗਾਤਾਰ ਏਅਰ ਇੰਡੀਆ ਦੇ ਉੱਤੇ, ਚਾਹੇ ਉਹ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਗੱਲ ਕਰੀਏ ਤਾਂ ਹਰ ਪਾਸੇ ਜੋ ਹੈ ਨਿੰਦਾ ਏਅਰ ਇੰਡੀਆ ਦੀ ਕੀਤੀ ਜਾ ਰਹੀ। ਤਾਂ ਕਿਤੇ ਨਾ ਕਿਤੇ ਏਅਰ ਇੰਡੀਆ ਵੱਲੋਂ ਸ਼ਾਇਦ ਜਿਹੜਾ ਇਸ ਚੀਜ਼ ਤੋਂ ਦੁਬਾਰਾ ਐਸੀ ਕੋਈ ਵੀ ਗਲਤੀ ਜਿਹੜੀ ਹੈ ਉਹ ਨਾ ਹੋਵੇ ਜਾਂ ਅਜਿਹੀ ਕੋਈ ਵੀ ਘਟਨਾ ਭਵਿੱਖ ਦੇ ਵਿੱਚ ਨਾ ਵਾਪਰੇ, ਉਸ ਕਰਕੇ ਸ਼ਾਇਦ ਜਾਂ ਤਾਂ ਜਿੰਨੀਆਂ ਵੀ ਫਲਾਈਟਸ ਨੇ ਉਹਨਾਂ ਦਾ ਸਾਰੀਆਂ ਦਾ ਨਿਰੀਖਣ ਕੀਤਾ ਜਾ ਰਿਹਾ ਹੈ। ਤਾਂ ਇਸ ਦੇ ਪਿੱਛੇ ਇਹੀ ਜਿਹੜੀ ਫਿਲਹਾਲ ਹੁਣ ਤੱਕ ਵਜ੍ਹਾ ਸਾਹਮਣੇ ਆਈ ਹੈ ਔਰ ਇਸ ਨੂੰ ਟੈਕਨੀਕਲ ਰੀਜ਼ਨ ਦਾ ਨਾਮ ਜਿਹੜਾ ਉਹ ਦਿੱਤਾ ਜਾ ਰਿਹਾ। ਤਾਂ ਹੁਣ ਕਦੋਂ ਅਗਲੀਆਂ ਜਿਹੜੀਆਂ ਉਡਾਨਾਂ ਨੇ ਉਹ ਉਡਾਨ ਭਰਨਗੀਆਂ, ਇਸ ਬਾਰੇ ਹਾਲੇ ਤੱਕ ਸਪਸ਼ਟ ਨਹੀਂ ਕੀਤਾ ਗਿਆ। ਪਰ ਅਠਾਰਾਂ ਯਾਨੀ ਕਿ ਕੱਲ ਜਿਹੜੀ ਅੰਮ੍ਰਿਤਸਰ ਤੋਂ ਲੰਡਨ ਜਿਹੜੀ ਫਲਾਈਟ ਜਾਣੀ ਸੀ ਉਸ ਨੂੰ ਰੱਦ ਕਰਨ ਦਾ ਐਲਾਨ ਏਅਰ ਇੰਡੀਆ ਦੇ ਵੱਲੋਂ ਕਰ ਦਿੱਤਾ ਗਿਆ। ਜੀ ਵਿਜੇ।
ਕੋਈ ਕੋਈ ਰਾਜੀਵ, ਜਿਹੜੇ ਪੈਸੇਂਜਰ ਨੇ ਉਹਨਾਂ ਲਈ ਕੋਈ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ?
ਆ ਦੇਖੋ, ਜੋ ਟਵੀਟ ਦੇ ਵਿੱਚ ਜੇਕਰ ਅਸੀਂ ਪੜ੍ਹੀਏ ਤਾਂ ਉਸ ਦੇ ਵਿੱਚ ਇਹੀ ਦੱਸਿਆ ਗਿਆ ਕਿ ਜਿਹੜੇ ਯਾਤਰੀਆਂ ਦੀਆਂ ਟਿਕਟਾਂ ਅਠਾਰਾਂ ਜੂਨ ਦੇ ਲਈ ਬੁੱਕ ਸੀ, ਉਹਨਾਂ ਨੂੰ ਦੁਬਾਰਾ ਜਿਹੜੀ ਉਹਨਾਂ ਦੀ ਰੀਬੁਕਿੰਗ ਹੈ ਉਸ ਦੀ ਜਾਣਕਾਰੀ ਜਿਹੜੀ ਹੈ ਉਹ ਦਿੱਤੀ ਜਾਏਗੀ। ਔਰ ਨਾਲ ਦੀ ਨਾਲ ਉਹਨਾਂ ਨੂੰ ਇਹ ਵੀ ਕਿਹਾ ਗਿਆ ਕਿ ਜੇਕਰ ਕਿਸੇ ਨੂੰ ਜਿਸ ਕੋਈ ਕਿਸੇ ਨੇ ਪੜਤਾਲ ਕਰਨੀ ਹੈ ਜਾਂ ਕਿਸੇ ਨੇ ਇਸ ਬਾਰੇ ਕੋਈ ਕਾਰਨ ਜਾਂ ਰੀਜ਼ਨ ਦੀ ਗੱਲ ਕਰਨੀ ਹੈ ਤਾਂ ਉਹ ਡਾਇਰੈਕਟ ਏਅਰ ਇੰਡੀਆ ਦੇ ਨਾਲ ਸੰਪਰਕ ਕਰ ਸਕਦਾ ਹੈ।
ਹੂੰ
ਤਾਂ ਵੱਖ-ਵੱਖ ਜਿਹੜੇ ਨੰਬਰ ਨੇ ਜਾਂ ਜਿਹੜੀ ਆਨਲਾਈਨ ਵੈਬਸਾਈਟ ਹੈ ਜਿਹੜੀ ਏਅਰ ਇੰਡੀਆ ਦੀ, ਉਸ ਦੇ ਜ਼ਰੀਏ ਜੋ ਹੈ ਲੋਕ ਏਅਰ ਇੰਡੀਆ ਦੇ ਨਾਲ ਸੰਪਰਕ ਕਰਕੇ ਜਾਣਕਾਰੀ ਜਿਹੜੀ ਹੈ ਉਹ ਲੈ ਸਕਦੇ ਆ। ਪਰ ਜੇਕਰ ਅਸੀਂ ਮੋਟੇ ਤੌਰ ਤੇ ਗੱਲ ਕਰੀਏ ਕਿ ਇਹਨਾਂ ਉਡਾਨਾਂ ਨੂੰ ਜਿਹੜਾ ਰੱਦ ਕੀਤਾ ਜਾ ਰਿਹਾ, ਕਿਉਂਕਿ ਜਿਸ ਤਰ੍ਹਾਂ ਮੈਂ ਜ਼ਿਕਰ ਕਰ ਰਿਹਾ ਕਿ ਦੋ ਤਿੰਨ ਦਿਨ ਪਹਿਲਾਂ ਵੀ ਇੱਕ ਫਲਾਈਟ ਜਿਹੜੀ ਹੈ ਜਿਹੜੀ ਕਿ ਬਰਮਿੰਘਮ ਜਾਣੀ ਸੀ, ਉਸ ਨੂੰ ਵੀ ਇਸੇ ਤਰੀਕੇ ਦੇ ਨਾਲ ਮੌਕੇ ਤੇ ਹੀ ਰੱਦ ਕੀਤਾ ਗਿਆ ਸੀ, ਜਿਸ ਕਰਕੇ ਲੋਕ ਕਾਫੀ ਪਰੇਸ਼ਾਨ ਹੋਏ। ਤਾਂ ਹੁਣ ਅੱਜ ਅਸੀਂ ਕਹਿ ਸਕਦੇ ਕਿ ਏਅਰ ਇੰਡੀਆ ਨੇ ਇੱਕ ਇਹ ਜ਼ਰੂਰ ਕੋਸ਼ਿਸ਼ ਕੀਤੀ ਹੈ ਕਿ ਲਗਭਗ ਜੇਕਰ, ਕਿਉਂਕਿ ਕੱਲ੍ਹ ਅਠਾਰਾਂ ਤਰੀਕ ਹੈ ਔਰ ਕਾਫੀ ਘੰਟੇ ਪਹਿਲਾਂ ਲੋਕਾਂ ਨੂੰ ਜਾਣਕਾਰੀ ਦੇਣ ਦੇ ਪਿੱਛੇ ਇਹੀ ਕਾਰਨ ਹੈ ਕਿ ਉਹ ਲੋਕ ਪਰੇਸ਼ਾਨ ਨਾ ਹੋਣ, ਕਿਉਂਕਿ ਲੋਕ ਆਪਣੀਆਂ ਗੱਡੀਆਂ, ਆਪਣੇ ਜੋ ਵੀ ਸਾਧਨ ਨੇ ਉਹ ਬੁੱਕ ਕਰਕੇ ਅੰਮ੍ਰਿਤਸਰ ਏਅਰਪੋਰਟ ਪਹੁੰਚਦੇ ਨੇ ਔਰ ਸਮੇਂ ਤੋਂ ਪਹਿਲਾਂ ਵੀ ਲੋਕ ਜੋ ਹੈ ਇੱਕ ਦਿਨ ਪਹਿਲਾਂ ਵੀ, ਕਿਉਂਕਿ ਕਈਆਂ ਨੇ ਹਰਿਮੰਦਰ ਸਾਹਿਬ ਮੱਥਾ ਟੇਕਣਾ ਹੁੰਦਾ ਜਾਣ ਤੋਂ ਪਹਿਲਾਂ, ਤਾਂ ਹੁਣ ਕਾਫੀ ਘੰਟੇ ਪਹਿਲਾਂ ਜਾਣਕਾਰੀ ਏਅਰ ਇੰਡੀਆ ਵੱਲੋਂ ਇਸੇ ਕਰਕੇ ਦਿੱਤੀ ਹੈ ਕਿ ਲੋਕ ਜਿਹੜੇ ਆ ਉਹ ਹਵਾਈ ਅੱਡੇ ਤੇ ਆ ਕੇ ਖੱਜਲ ਖੁਆਰ ਨਾ ਹੋਣ ਜਾਂ ਖੱਜਲ ਖੁਆਰੀ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਸਾਹਮਣੇ ਨਾ ਆਉਣ।
ਹੂੰ ਠੀਕ ਹੈ
ਜੀ ਵਿਜੇ।
ਠੀਕ ਹੈ ਠੀਕ ਹੈ ਧੰਨਵਾਦ ਰਾਜੀਵ ਇਸ ਜਾਣਕਾਰੀ ਦੇ ਲਈ। ਬੇਹੱਦ ਮਹੱਤਵਪੂਰਨ ਜਾਣਕਾਰੀ ਹੈ ਉਹਨਾਂ ਉਹਨਾਂ ਵਾਸੀਆਂ ਦੇ ਲਈ, ਖਾਸ ਕਰਕੇ ਜਿਹੜੇ ਅੰਮ੍ਰਿਤਸਰ ਤੋਂ ਜਿਨ੍ਹਾਂ ਨੇ ਫਲਾਈ ਕਰਨਾ ਸੀ ਲੰਡਨ ਦੇ ਲਈ। ਕੱਲ ਦੀ ਜਿਹੜੀ ਉਡਾਨ ਹੈ ਉਹ ਰੱਦ ਹੋ ਗਈ ਹੈ ਔਰ ਹੁਣ ਅਗਲੀਆਂ ਤਰੀਕਾਂ ਦਾ ਐਲਾਨ ਏਅਰ ਇੰਡੀਆ ਵੱਲੋਂ ਦੱਸਿਆ ਜਾਏਗਾ। ਉਹਨਾਂ ਦੀਆਂ ਟਿਕਟਾਂ ਸੰਬੰਧੀ ਵੀ ਜਾਣਕਾਰੀ ਏਅਰ ਇੰਡੀਆ ਦੇ ਜਿਹੜੇ ਇਨਕੁਆਇਰੀ ਨੰਬਰਸ ਨੇ ਉੱਥੋਂ ਮਿਲੇਗੀ ਕਿ ਅੱਗੇ ਕਦੋਂ ਇਹ ਫਲਾਈਟ ਜਾਏਗੀ ਜਾਂ ਕਿਵੇਂ ਕੰਪਨਸੇਟ ਕੀਤਾ ਜਾਣਾ ਹੈ ਜਿਨ੍ਹਾਂ ਨੇ ਟਿਕਟਾਂ ਲਈਆਂ ਸੀ। ਪਰ ਕੱਲ ਦੀ ਉਡਾਨ ਨੂੰ।